ਕੀਤੇ ਗਏ ਆ ਪੂਰੇ ਪੰਜਾਬ ਦੇ ਵਿੱਚ ਉਹ 9935 ਐਫ ਆਈ ਆਰ ਐਨ ਡੀ ਪੀ ਐਸ ਐਕਟ ਦੇ ਤਹਿਤ ਦਰਜ ਕੀਤੇ ਗਏ ਆ 12255 ਜਿਹੜੇ ਅਕਿਊਜ਼ਡ ਆ ਅਰੈਸਟ ਕੀਤੇ ਗਏ 12255 ਕਮਰਸ਼ੀਅਲ ਕੁਆਂਟੀਟੀ ਦੀਆਂ ਇਹਦੇ ਵਿੱਚ 1213 ਐਫ ਆਈ ਆਰ ਕਮਰਸ਼ੀਅਲ ਕੁਆਂਟੀਟੀ ਦੀਆਂ ਸੀ ਔਰ 210 ਜਿਹੜੇ ਆ ਵੱਡੇ ਸਮਗਲਰਸ ਜਿਹੜੇ ਅਰੈਸਟ ਕੀਤੇ ਗਏ ਮੀਡੀਅਮ ਕੁਆਂਟੀਟੀ ਦੀਆਂ 646 ਐਫ ਆਈ ਆਰ 1316 স্মੋਲ ਕੁਆਂਟੀਟੀ ਦੀਆਂ ਐਫ ਆਈ ਆਰ ਸਭ ਤੋਂ ਵੱਧ ਜਿਹੜੀਆਂ ਐਫਆਈਆਰ ਦਰਜ ਹੋਈਆਂ ਐਂਡੀਪੀਐਸ ਅਕਤੇ ਤਾ ਤਾਂ ਉਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਦਰਜ ਕੀਤੀਆਂ 601 ਐਫਆਈਆਰ 572 ਐਸਬੀਐਸ ਨਗਰ ਦੇ ਵਿੱਚ 531 ਪਟਿਆਲਾ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਸਭ ਤੋਂ ਵੱਧ ਕਮਰਸ਼ੀਅਲ ਕੁਆਂਟੀਟੀ ਦੀ ਐਫਆਈਆਰ ਜਿਹੜੀਆਂ ਇਹਨਾਂ ਨੂੰ ਏਐਨਟੀਐਫ ਦਾ ਪੁਲਿਸ ਸਟੇਸ਼ਨ 176 ਐਫਆਈਆਰ ਉੱਥੇ ਦਰਜ ਹੋਈਆਂ 165 ਅੰਮ੍ਰਿਤਸਰ ਰੂਰਲ ਦੇ ਵਿੱਚ 128 ਤਰਨਤਾਰਨ ਦੇ ਵਿੱਚ ਦਰਜ ਕੀਤੀਆਂ ਗਈਆਂ ਮੀਡੀਅਮ ਕੁਆਂਟੀਟੀ ਦੇਆਂ 465 ਬਟਿੰਡਾ ਦੇ ਵਿੱਚ 440 ਪਟਿਆਲਾ ਚ 355 ਐਸ ਪੀ ਐਸ ਨਗਰ ਦੇ ਵਿੱਚ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਡਰੱਗਸ ਦੀ ਰਿਕਵਰੀ ਕੀਤੀ ਗਈ ਜਿਦੇ ਚ 1099 ਕਿਲੋਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ 991 ਕਿਲੋਗ੍ਰਾਮ ਓਪੀਐਮ ਦੀ ਰਿਕਵਰੀ ਹੋਈ ਹੈ 414 ਕੁਇੰਟਲ ਪੌਪੀ ਹਸਕ ਦੀ ਰਿਕਵਰੀ ਹੈ 854 ਕਿਲੋਗ੍ਰਾਮ ਦੀ ਨਾਰਕੋਟਿਕ ਪਾਊਡਰ ਦੀ ਰਿਕਵਰੀ ਹੈ ਔਰ ਮੈਡੀਕਲ ਡਰੱਗਸ ਦੇ ਉੱਤੇ ਬਹੁਤ ਸਖਤੀ ਕੀਤੀ ਗਈ ਜਿਦੇ ਵਿੱਚ 2 ਕਰੋੜ 94 ਲੱਖ ਯੂਨਿਟਸ ਜਿਹੜੇ ਆ ਉਹ ਟੈਬਲੇਟਸ ਇੰਜੈਕਸ਼ਨਸ ਦੇ ਰਿਕਵਰ ਕੀਤੇ ਗਏ 14 ਕਰੋੜ 73 ਲੱਖ ਡਰਗ ਮਨੀ ਰਿਕਵਰ ਕੀਤੀ ਗਈ ਔਰ ਸਪੈਸ਼ਲ ਫੋਕਸ ਸਾਡਾ ਸੀਗਾ ਐਂਡੀਪੀਐਸ ਸੈਕਟ ਦੇ ਪੀਓਜ਼ ਦੇ ਉੱਤੇ 843 ਜਿਹੜੇ ਐਂਡੀਪੀਐਸ ਸੈਕਟ ਦੇ ਪੀਓਜ਼ ਉਹ ਗ੍ਰਿਫਤਾਰ ਕੀਤੇ ਗਏ ਇਸੇ ਤਰ੍ਹਾਂ ਪ੍ਰਾਪਰਟੀ ਫੋਰਫੀਚਰ ਜਿਹੜੀ ਆ ਵੱਡੇ ਸਬਜੂਲਰਸ ਦੀ ਜਿਹੜੇ ਕਮਰਸ਼ੀਅਲ ਕੁਆਂਟੀਟੀ ਚ ਇਨਵੋਲਡ ਨੇ ਉਹਨਾਂ ਦੀ 531 ਕੇਸ ਜਿਹੜੇ ਨੇ ਉਹ ਅਪਰੂਵ ਕੀਤੇ ਗਏ ਕੰਪੀਟੈਂਟ ਅਥਾਰਟੀ ਵੱਲੋਂ ਔਰ 335 ਕਰੋੜ ਦੀ ਟੋਟਲ ਪ੍ਰਾਪਰਟੀ ਪੰਜਾਬ ਦੇ ਵਿੱਚ ਜਿਹੜੀਆਂ ਫੋਰਕੈਟ ਕੀਤੀ ਗਈ। ਇਸੇ ਤਰ੍ਹਾਂ ਸਾਡਾ ਸਪੈਸ਼ਲ ਫੋਕਸ ਜਿਹੜਾ ਡਰਗ ਅਵੇਅਰਨੈਸ ਦੇ ਉੱਤੇ ਬਹੁਤ ਵੱਡਾ ਫੋਕਸ ਰਿਹਾ। 755 ਅਸੀਂ ਡਰਗ ਹੌਟਸਪੌਟਸ ਆਇਡੈਂਟੀਫਾਈ ਕੀਤੇ ਔਰ 23000 ਤੋਂ ਉੱਪਰ ਜਿਹੜੇ ਐਂਟੀ ਡਰਗ ਕੈਂਪੇਨਸ ਆ ਉਹ ਕੰਡਕਟ ਕੀਤੇ ਗਏ। 71 ਜਿਹੜੇ ਅਕਿਊਜ਼ਡ ਛੋਟੀ ਕੁਆਂਟੀਟੀ ਦੇ ਸੀਗੇ ਜਿਨ੍ਹਾਂ ਨੂੰ 64ਏ ਦੇ ਤਹਿਤ ਪ੍ਰोसीडिंग्स ਉਹਨਾਂ ਦੇ ਉਹਦੇ ਵਿੱਚ ਮੁਆਫੀ ਦੀ ਬਿਜਾਇਸ਼ ਹੁੰਦੀ ਹੈ ਕ੍ਰੋਸੀਕਿਊਸ਼ਨ ਤੋਂ ਮੁਆਫੀ ਮਿਲਦੀ ਹੈ ਉਹ 71 ਬੰਦੇ ਇਹ ਜੇ ਸੀ ਜਿਨ੍ਹਾਂ ਨੂੰ ਇੱਕ ਕ੍ਰੋਸੀਕਿਊਸ਼ਨ ਤੋਂ ਮਾਫ ਕੀਤਾ ਗਿਆ ਸੋ ਇਸੇ ਤਰ੍ਹਾਂ ਕੇਪ ਲਾਈਨ ਦੇ ਵਿੱਚ ਨੇ ਦੋ ਕੇਸਿਸ ਆ ਜਿਦੇ ਵਿੱਚ ਕਿ ਟੈਂਡੀਪੀਐਸ ਐਕਟ ਦੇ ਵਿੱਚ ਰਿਟੈਂਸ਼ਨ ਜਿਹੜੀ ਆ ਉਹ ਹੋਮ ਡਿਪਾਰਟਮੈਂਟ ਨੇ ਸਟੇਟ ਗਵਰਨਮੈਂਟ ਨੇ ਅਪਰੂਵ ਕੀਤੀ ਇੱਕ ਗੁਰਦੀਪ ਸਿੰਘ ਇਲੀਅਸ ਰਾਣੋ ਰਾਣੋ ਪਿੰਡ ਦਾ ਲੁਧਿਆਣਾ ਦੇ ਲਾਗੇ ਇੱਕ ਹਵਤਾਰ ਸਿੰਘ ਇਲੀਅਸ ਤਾਰੀਆ ਜਿਹੜਾ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਸੋ ਦੋ ਕੇਸਾਂ ਚ ਰਿਟੈਂਸ਼ਨ ਅਪਰੂਵ ਕੀਤੀ ਬਹੁਤ ਸਾਰੀ ਜਿਹੜੇ ਜਿਸ ਤਰ੍ਹਾਂ ਬਾਰਡਰ ਪਾਰ ਆਪਾਂ ਦੇਖਦੇ ਆ ਕਿ ਡਰੋਨ ਦੇ ਉੱਤੇ ਵੀ ਕਾਫੀ ਫੋਕਸ ਰਹਿੰਦਾ ਹੈ ਤੋਂ 513 ਸਾਈਟਿੰਗਸ ਡਰੋਨ ਦੀਆਂ ਜਿਹੜੀਆਂ ਸੀਗੀਆਂ ਉਹ ਹੋਈਆਂ ਔਰ 257 ਡਰੋਨ ਜਿਹੜੇ ਨੇ ਬੀਐਸਐਫ ਪੰਜਾਬ ਪੁਲਿਸ ਨੇ ਜਿੰਨ ਕੋਆਰਡੀਨੇਸ਼ਨ 257 ਡਰੋਨ ਜਿਹੜੇ ਨੇ ਉਹ ਰਿਕਵਰ ਕੀਤੇ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਦੀ ਰਿਕਵਰੀ ਜਿਹੜੀ ਡਰੋਨ ਦੇ ਰਾਹੀਂ ਆਰਐਸਸੀ ਦੀ ਉਹਦੇ ਵਿੱਚ 185 ਕਿਲੋ ਹੈਰੋਇਨ ਜਿਹੜੀ ਆ

ਜਿਹਦੇ 105 ਕਿਲੋ ਦੀ ਹੈਰੋਇਨ ਜਿਹੜੀ ਆ ਉਹ ਅਕਤੂਬਰ ਦੇ ਮਹੀਨੇ ਦੇ ਵਿੱਚ 26/10/2024 ਨੂੰ ਰਿਕਵਰ ਕੀਤੀ ਗਈ ਸੀ। ਇਸੇ ਤਰ੍ਹਾਂ ਜਲੰਧਰ ਕਮਿਸ਼ਨਰੇਟ ਦੇ ਵੱਲੋਂ 27/04/2024 ਨੂੰ 13 ਦੋਸ਼ੀ ਗ੍ਰਿਫਤਾਰ ਕੀਤੇ ਗਏ ਸੀ ਜਿਦੇ ਵਿੱਚ 48 ਕਿਲੋ 500 ਗ੍ਰਾਮ ਦੀ ਹੈਰੋਇਨ ਰਿਕਵਰ ਕੀਤੀ ਗਈ ਸੀ। ਐਸਐਸਓਸੀ ਅੰਮ੍ਰਿਤਸਰ ਵੱਲੋਂ ਇੱਕ 13 ਸਤੰਬਰ 2024 ਨੂੰ 12 ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਗਈ ਜਿਦੇ ਚ ਇੱਕ ਦੋਸ਼ੀ ਗ੍ਰਿਫਤਾਰ ਹੋਇਆ। ਪਰੰਤਾਰਨ ਜਿਲ੍ਹੇ ਵੱਲੋਂ 12 ਕਿਲੋ ਦੀ ਹੈਰੋਇਨ ਜਿਹੜੀ ਰਿਕਵਰ ਕੀਤੀ ਗਈ ਸੀਪੀ ਜਲੰਧਰ ਵੱਲੋਂ ਇੱਕ ਹੋਰ ਕੇਸ ਦੇ ਵਿੱਚ 11 ਕਿਲੋ ਦੀ ਹੈਰੋਇਨ ਰਿਕਵਰ ਕੀਤੀ ਗਈ ਜਿਹਦੇ ਵਿੱਚ ਪੰਜ ਦੋਸ਼ੀ ਗ੍ਰਿਫਤਾਰ ਹੋਏ ਇਸੇ ਤਰ੍ਹਾਂ ਦੋ ਵਾਰੀ 10-10 ਕਿਲੋ ਦੀ ਰਿਕਵਰੀ ਐਸਐਸਓਸੀ ਅੰਮ੍ਰਿਤਸਰ ਵੱਲੋਂ ਤੇ ਗੁਰਦਾਸਪੁਰ ਪੁਲਿਸ ਵੱਲੋਂ ਕੀਤੀ ਗਈ ਸੋ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਕਨਸਾਈਨਮੈਂਟਸ ਉਹ ਵੀ ਫੜੀਆਂ ਗਈਆਂ ਪੰਜਾਬ ਪੁਲਿਸ ਦੇ ਵੱਲੋਂ ਇਸੇ ਤਰ੍ਹਾਂ ਆਪਾਂ ਜਦੋਂ ਗੈਂਗਸਟਰਸ ਦੀ ਗੱਲ ਕਰਦੇ ਹਾਂ ਤੋ ਗੈਂਗਸਟਰ ਦੇ ਅਗੇਂਸਟ ਇੱਕ AGTF ਜਿਹਦਾ ਅਪ੍ਰੈਲ 2022 ਦੇ ਵਿੱਚ ਪੰਜਾਬ ਗਵਰਨਮੈਂਟ ਨੇ ਬਣਾਈ ਸੀਗੀ ਉਹਨਾਂ ਵੱਲੋਂ ਵੀ ਔਰ ਜ਼ਿਲ੍ਹਾ ਪੁਲਿਸ ਵੱਲੋਂ ਵੀ ਬਹੁਤ ਚੰਗਾ ਕੰਮ ਕੀਤਾ ਗਿਆ 559 ਜਿਹੜੇ ਗੈਂਗਸਟਰਸ ਆ ਉਹ ਇਸ ਸਮੇਂ ਦੇ ਦੌਰਾਨ ਅਰੈਸਟ ਕੀਤੇ ਗਏ ਜਿਦੇ ਵਿੱਚ 118 AGTF ਵੱਲੋਂ ਕੀਤੇ ਗਏ 441 ਫੀਲਡ ਯੂਨਿਟਸ ਦੇ ਵੱਲੋਂ ਕੀਤੇ ਗਏ ਤਿੰਨ ਗੈਂਗਸਟਰਸ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ ਇੱਕ AGTF ਵੱਲੋਂ ਕੀਤਾ ਗਿਆ ਦੋ ਫੀਲਡ ਯੂਨਿਟਸ ਦੇ ਵੱਲੋਂ ਕੀਤੇ ਗਏ ਇਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਇੱਕ ਬਹੁਤ ਨਾਮੀ ਗੈਂਗਸਟਰ ਸੀਗਾ ਗੁਰਮੀਤ ਸਿੰਘ ਜਿਹੜੀਸ ਕਾਲਾ ਢੋਲਾ ਜਿਹੜਾ ਬਹੁਤ ਸਾਰੇ ਕਤਲ ਦੇ ਬਹੁਤ ਸਾਰੇ ਹੋਰ ਹਿੰਸ ਕ੍ਰਾਈਮਸ ਦੇ ਵਿੱਚ ਵਾਂਟਡ ਸੀਗਾ ਉਹ ਨਿਊਟਰਲਾਈਜ਼ ਹੋਇਆ ਸੀਗਾ 18 ਫਰਵਰੀ 2024 ਨੂੰ ਇਸੇ ਤਰ੍ਹਾਂ ਇੱਕ ਸੁਖਵਿੰਦਰ ਸਿੰਘ ਰਾਣਾ ਸੀ ਜਿਹੜਾ ਕਿ ਇੱਕ ਪੁਲਿਸ ਮੁਲਾਜ਼ਮ ਨੂੰ ਜਿਹਨੇ ਸ਼ਹੀਦ ਕੀਤਾ ਸੀਗਾ ਕੌਨਸਟੈਂਟ ਅਵਰੇਜ ਪਾਲ ਸਿੰਘ ਨੂੰ ਉਹ ਨਿਊਟਰਲਾਈਜ਼ ਹੋਇਆ ਸੀਗਾ ਇੱਕ ਗੁਰਚਰਨ ਸਿੰਘ ਖੋਲਾ ਹਰੀਕੇ ਤਰਨਤਾਰਨ ਦੇ ਵਿੱਚ ਇਹ ਵੀ ਬੜੇ ਹੀ ਨੀਅਸ ਕ੍ਰਾਈਮਸ ਦੇ ਵਿੱਚ ਵਾਂਟਡ ਸੀਗਾ ਤਿੰਨ ਗੈਂਗਸਟਰ ਇਸ ਸਮੇਂ ਦੇ ਦੌਰਾਨ ਜੁਟੀਲਾਈਜ਼ ਹੋਏ 198 ਗੈਂਗਸਟਰਸ ਦੇ ਮੋਡਿਊਲਸ ਪੰਜਾਬ ਪੁਲਿਸ ਨੇ ਏਜੀਟੀਐਫ ਨੇ ਦੋਨੋਂ ਨੇ ਮਿਲ ਕੇ ਬਸਟ ਕੀਤੇ ਜਿਹਦੇ ਵਿੱਚ 38 ਮੋਡਿਊਲਸ ਏਜੀਟੀਐਫ ਵੱਲੋਂ 160 ਜਿਹੜੇ ਆ ਬਾਕੀ ਯੂਨਿਟਸ ਵੱਲੋਂ ਕੀਤੇ ਗਏ 482 ਵੈਪਨਸ ਜਿਹੜੇ ਆ ਉਹ ਰਿਕਵਰ ਕੀਤੇ ਗਏ ਜਿਹਦੇ ਵਿੱਚ 88 ਏਜੀਟੀਐਫ ਵੱਲੋਂ ਔਰ 394 ਬਾਕੀ ਯੂਨਿਟਸ ਵੱਲੋਂ ਹੈਰੋਇੰਡਰ ਰਿਕਵਰੀ ਜਿਹੜੀ ਆ ਉਹ ਵੀ ਕੀਤੀ ਗਈ ਏਜੀਟੀਐਫ ਵੱਲੋਂ 7 ਕਿਲੋ ਦੀ ਹੈਰੋਇੰਡਰ ਰਿਕਵਰੀ ਕੀਤੀ ਗਈ। ਔਰ ਜਿਸ ਤਰ੍ਹਾਂ ਪੰਜਾਬ ਪੁਲਿਸ ਦੀ ਪਾਲਿਸੀ ਆ ਹੈ ਤਾਂ ਸੈਲਫ ਡਿਫੈਂਸ ਦੀ ਆ ਪਰ ਇਹ ਆ ਕਿ ਸ਼ਕਤੀ ਰੱਖਣੀ ਕ੍ਰਾਈਮਨਲਸ ਦੇ ਨਾਲ। 64 ਐਸੇ ਕੇਸ ਸੀਗੇ ਜਿਦੇ ਵਿੱਚ ਪੰਜਾਬ ਪੁਲਿਸ ਤੇ ਗੈਂਗਸਟਰਸ ਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ। ਇਸ ਸਮੇਂ ਦੇ ਦੌਰਾਨ 63 ਗੈਂਗਸਟਰਸ ਨੂੰ ਅਰੈਸਟ ਕੀਤਾ ਗਿਆ। 52 ਗੈਂਗਸਟਰ ਡਿਊਰਿੰਗ ਐਕਸਚੇਂਜ ਆਫ ਫਾਇਰ ਇੰਜਰਡ ਹੋਏ। 13 ਜਿਹੜੇ ਮੈਂ ਦੱਸ ਚੁੱਕਿਆ ਤਿੰਨ ਨਿਊਟਰਲਾਈਜ਼ ਹੋਏ। पंजाब पुलिस दे भी नौ पुलिस ऑफिशियल वो इंजर्ड हुए समय के दौरान और एक पुलिस ऑफिशियल जो शहादत प्राप्त की कॉन्सटेबल अमृतपाल सिंह हशियरपुर जिले के काफ़ी ज्यादा काम जो है गैंग पुलिस ने किया इस तरह जो आप टिजम की गल कर रहे तो बारह मॉड्यूल्स जो टैरोरिस्ट से बस्त किए गए पाप पुलिस वालों सांटरल सिक्योरिटी विंग वा वालों छियाहठ टैरोरिस्ट जो अरेस्ट किए गए ਦੋ ਰਾਈਫਲਸ ਰਿਕਵਰ ਹੋਈਆਂ ਸ਼ੇਰ ਗਵਲਵਰਸ ਟਿਫਨ ਆਈਡਿਸ ਦੋ 758 ਗ੍ਰਾਮ ਆਰ ਡੀ ਐਕਸ ਰਿਕਵਰ ਹੋਇਆ ਡੈਟੋਨੇਟਰਸ ਦੋ ਹੈਂਡ ਗ੍ਰਨੇਡਸ ਚਾਰ ਟਾਈਮ ਸਵਿਚ ਇਸ ਇਟ ਔਰ ਦੋ ਮੋਡਿਊਲ ਜਿਹੜੇ ਸੀ ਜਿਨ੍ਹਾਂ ਨੂੰ 3 ਐਮਸ ਕੀਤਾ ਗਿਆ ਉਹ ਮੈਂ ਡਿਟੇਲਸ ਡਿਸਕਲੋਜ਼ ਨਹੀਂ ਕਰ ਸਕਦਾ ਪਰ ਇੱਕ ਬਹੁਤ ਸੈਂਸਿਟਿਵ ਇਸ਼ੂ ਸੀਗਾ ਜਿਦੇ ਚ ਕਿਸੇ ਲੁਧਿਆਣਾ 베ਸਟ ਕਿਸੇ ਦਾ ਮਰਡਰ ਪਲਾਨ ਕੀਤਾ ਸੀਗਾ ਉਹਦੇ ਚ ਮੋਡਿਊਲ ਬਸਟ ਕੀਤਾ ਗਿਆ ਇੱਕ ਹੋਰ ਕੇਸ ਦੇ ਵਿੱਚ ਵੀ ਇਸੇ ਤਰ੍ਹਾਂ 3 ਐਮਟ ਕਰਕੇ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਕੰਟੀ ਐਸਐਫਜੀ ਆਪਰੇਸ਼ਨਸ ਦੇ ਵਿੱਚ ਦੋ ਮੋਡਿਊਲ ਬੰਦ ਕੀਤੇ ਗਏ ਨੌ ਅਕਿਊਜ਼ਡ ਜਿਹੜੇ ਅਰੈਸਟ ਕੀਤੇ ਗਏ ਔਰ 483 ਜਿਹੜੇ ਸੋਸ਼ਲ ਮੀਡੀਆ ਅਕਾਊਂਟ ਸੀਗੇ ਉਹ ਬਲੌਕ ਕੀਤੇ ਗਏ ਇਸੇ ਤਰ੍ਹਾਂ ਜਿਹੜੀਆਂ ਇੰਟਰਨੈਸ਼ਨਲ ਐਂਟੀਨੈਸ਼ਨਲ ਐਕਟੀਵਿਟੀਜ਼ ਦੇ ਵਿੱਚ ਜਿਹੜੇ ਇਨਵੋਲਡ ਸੀਗੇ 731 ਜਿਹੜੇ ਮੋਬਾਈਲ ਨੰਬਰ ਆ ਉਹ ਬਲੌਕ ਕੀਤੇ ਗਏ ਔਰ 2348 ਆਈਐਮਆਈ ਨੰਬਰ ਜਿਹੜੇ ਨੇ ਉਹ ਬਲੌਕ ਕੀਤੇ ਗਏ ਔਰ ਸਭ ਤੋਂ ਵੱਡੀ ਅਚੀਵਮੈਂਟ ਜਿਹੜੀ ਹੈ ਕਿ ਰੀਸੈਂਟਲੀ ਜਿਹੜੇ ਸਾਡੇ 8 ਕੇਸਿਸ ਹੋਏ ਸੀਗੇ ਪੁਲਿਸ ਇਸਟੈਬਲਿਸ਼ਮੈਂਟਸ ਦੇ ਉੱਤੇ ਜਿਹੜੇ ਅਟੈਕ ਕੀਤੇ ਗਏ ਸੀਗੇ ਉਹ ਸਾਰੇ ਦੇ ਸਾਰੇ ਕੇਸਿਸ ਜਿਹੜੇ ਆ ਸਾਡੇ ਇੰਟਰਨਲ ਸਕਿਉਰਿਟੀ ਵਿੰਗ ਨੇ ਸਾਡੇ ਸਪੈਸ਼ਲਾਈਜ਼ਡ ਯੂਨਿਟਸ ਨੇ ਜ਼ਿਲ੍ਹਾ ਪੁਲਿਸ ਨੇ ਮਾਨਯੋਗ ਡੀਜੀਪੀ ਸਾਉਥ ਅਜੈਸ਼ਰ ਨਾ ਦੇ ਚਾਹ ਹਿੱਟ ਉਹ ਸਾਰੇ ਦੇ ਸਾਰੇ ਕੇਸ ਸਕਸੈਸ ਹੋ ਗਏ ਜਿਦੇ ਚ 14 ਦੋਸ਼ੀ ਇੱਕ ਉਹਨਾਂ ਨਾਲ ਇੱਕ ਯੂਐਨਆਰ ਵੀ ਹੋ ਅਰੈਸਟ ਕੀਤੇ ਗਏ ਸੋ ਉਹ ਰੀਸੈਂਟ ਜਿਹੜੀ ਸਾਡੀ ਅਚੀਵਮੈਂਟ ਹੈ ਪੰਜਾਬ ਦੇ ਇਹ ਸਾਡਾ ਫੋਕਸ ਸੀਗਾ ਡਰੰਕਸ ਤੇ ਗੈਂਗਸਟਰਸ ਤੇ ਤੇ ਟੈਰੋਰੀਜ਼ਮ ਦੇ ਉੱਤੇ ਇਸ ਤੋਂ ਇਲਾਵਾ ਇਸ ਸਾਲ ਬਹੁਤ ਵੱਡਾ ਫੋਕਸ ਸਾਡਾ ਰਿਹਾ ਪੁਲਿਸ ਇਸਟੈਬਲਿਸ਼ਮੈਂਟ ਨੂੰ ਸਟਰੈਂਥਨ ਕਰਨ ਵਾਸਤੇ ਪੁਲਿਸ ਆਰਗੇਨਾਈਜੇਸ਼ਨ ਨੂੰ ਮਾਡਰਨਾਈਜ਼ ਕਰਨ ਵਾਸਤੇ ਜਿਹਦੇ ਵਿੱਚ ਹੁਣ ਤੱਕ ਜਦੋਂ ਦੀ ਗਵਰਨਮੈਂਟ ਫਾਰਮੇਸ਼ਨ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਟੋਟਲ 10199 ਜਿਹੜੇ ਪੁਲਿਸ ਅਫੀਸਰਸ ਹਨ ਉਹਦੀ ਭਰਤੀ ਕੀਤੀ ਗਈ ਹੈ 2024 ਦੇ ਵਿੱਚ 4657 ਅਪੁਆਇੰਟਮੈਂਟ ਲੈਟਰ ਜਿਸ਼ੂ ਕੀਤੇ ਗਏ ਹਨ ਜਿਹਦੇ ਵਿੱਚ 288 ਜਿਹੜੇ ਸਬ ਇੰਸਪੈਕਟਰ ਹਨ 3919 ਕਨਸਟੇਬਲ 450 ਹੈਡ ਕਨਸਟੇਬਲ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਪੰਜਾਬ ਗਵਰਨਮੈਂਟ ਨੇ ਇਹ ਡਿਸਾਈਡ ਕੀਤਾ ਹੋਇਆ ਹੈ ਕਿ ਹਰ ਸਾਲ 1800 ਕਾਂਸਟੇਬਲਸ ਦੀ ਭਰਤੀ ਜਿਹੜੀ ਕੀਤੀ ਜਾਊਗੀ ਅਗਲੀ ਭਰਤੀ ਜਿਹੜੀ ਸਾਡੀ ਆਲਰੇਡੀ ਪਾਈਪਲਾਈਨ 'ਚ ਆਨ ਹੈ ਕੁਝ ਦਿਨਾਂ ਦੇ ਵਿੱਚ 1746 ਕਾਂਸਟੇਬਲਸ ਦਾ ਰਿਜ਼ਲਟ ਵੀ ਜਿਹੜਾ ਉਹ ਜਲਦੀ ਆ ਜਾਏਗਾ 8 ਡੀਐਸਪੀਜ਼ ਦੀ ਪੰਜਾਬ ਪੁਲਿਸ 'ਚ ਇਸ ਸਾਲ ਰਿਕਰੂਟ ਕੀਤਾ ਗਿਆ ਡੀਐਸਪੀਜ਼ ਨੂੰ ਜਿਦੇ ਵਿੱਚ 5 ਹਾਕੀ ਦੇ ਪਲੇਅਰ ਸੀਗੇ ਸਾਰੇ ਇੰਟਰਨੈਸ਼ਨਲ ਹਾਕੀ ਪਲੇਅਰਸ ਇੱਕ ਇੰਟਰਨੈਸ਼ਨਲ ਹਾਕ ক্রিকেট ਦੇ ਪਲੇਅਰ ਸੀਗੇ ਔਰ ਇੱਕ ਸ਼ਾਰਟ ਪਿਚ ਦੇ ਨਾਮ ਸੀ ਸੋ ਇਸੇ ਤਰ੍ਹਾਂ ਪੰਜਾਬ ਪੁਲਿਸ ਦਾ ਇਨਫਰਾਸਟ੍ਰਕਚਰ ਸਟਰੈਂਥ ਕਰਨ ਵਾਸਤੇ ਟੋਟਲ 378 ਕਰੋੜ ਰੁਪਇਆ ਜਿਹੜਾ ਉਹ ਖਰਚ ਕੀਤਾ ਗਿਆ ਜਿਦੇ ਵਿੱਚ ਕਾਉਂਟਰ ਇੰਟੈਲੀਜੈਂਸ ਵਿੰਗ ਨੂੰ ਸਟਰੈਂਥਨ ਕਰਨ ਵਾਸਤੇ 40 ਕਰੋੜ ਵਹੀਕਲ ਬਹੁਤ ਵੱਡੀ ਮਾਤਰਾ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਵਹੀਕਲਸ ਪਰਚੇਸ ਕੀਤੇ ਗਏ ਜਿਦੇ ਵਿੱਚ 426 ਵਹੀਕਲ ਅਸੀਂ ਪਰਚੇਸ ਕੀਤੇ ਸਾਰੇ ਥਾੜਿਆਂ ਨੂੰ ਨਵੇਂ ਆ ਜਿਹੜੀਆਂ ਗੱਡੀਆਂ ਐ ਜਿਹੜੀਆਂ ਵਰਲਡ ਕਲਾਸ ਗੱਡੀਆਂ ਥਾੜਿਆਂ ਨੂੰ ਦਿੱਤੀਆਂ ਗਈਆਂ ਇਸੇ ਤਰ੍ਹਾਂ 144 ਵਹੀਕਲ ਆਪਾਂ ਨੂੰ ਕੋਟਾ SSF ਵਾਸਤੇ ਪਰਚੇਸ ਕੀਤੇ ਗਏ ਔਰ 913 ਜਿਹੜੇ ਪੁਰਾਣੇ ਵਹੀਕਲ ਅਸੀਂ ਸਕ੍ਰੈਪ ਕਰ ਰਹੇ ਹਾਂ ਜਿਹਦੇ ਵਿੱਚ ਉਹਨਾਂ ਨੂੰ ਰਿਪਲੇਸ ਕੀਤਾ ਜਾਊਗਾ ਨਵੇਂ ਵਹੀਕਲਸ ਦੇ ਨਾਲ 28 ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨਸ ਨੋਟੀਫਾਈ ਕੀਤੇ ਗਏ ਆ ਸ਼ਾਇਦ ਪੰਜਾਬ ਇਹ ਜੀ ਸਟੇਟ ਪਹਿਲੀ ਸਟੇਟ ਹੋਊਗੀ ਜਿੱਥੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੋਟੀਫਾਈਡ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਜਿਹੜਾ ਸਟੈਬਲਿਸ਼ ਕੀਤਾ ਜਾ ਰਿਹਾ ਹੈ ਇਸ ਤੋਂ ਇਲਾਵਾ ਵੈਪਨ ਜਿਹੜਾ ਉਹਨੂੰ ਮਾਡਰਨਾਈਜ਼ ਕੀਤਾ ਜਾ ਰਿਹਾ ਹੈ ਕੋਸ਼ਿਸ਼ ਜਮੈਂ ਸਾਈਬਰ ਕ੍ਰਾਈਮ ਦੇ ਬਾਰੇ ਵਿੱਚ ਦੱਸਣਾ ਚਾਹਾਂਗਾ ਕਿ ਸਾਈਬਰ ਕ੍ਰਾਈਮ ਦੇ ਵਿੱਚ ਪੰਜਾਬ ਨੰਬਰ 1 ਸਟੇਟ ਆ ਜਿਹਦੇ ਵਿੱਚ ਜਦੋਂ ਆਪਾਂ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਵਾਸਤੇ ਜਾਂ ਜਦੋਂ ਆਪਾਂ ਰਿਕਵਰੀ ਦੀ ਗੱਲ ਕਰਦੇ ਆ ਤਾਂ ਪੰਜਾਬ ਦੇ ਵਿੱਚ 28 ਜਿੱਦਾਂ ਮੈਂ ਦੱਸਿਆ ਨਵੇਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਬਣਾਏ ਗਏ ਸਾਈਬਰ ਫਾਈਨੈਂਸ਼ੀਅਲ ਸਾਈਬਰ ਫਰਾਡ ਰਿਪੋਰਟਿੰਗ ਜਿਹੜਾ 1930 ਹੈਲਪਲਾਈਨ ਆ ਉਹਦੇ ਉੱਤੇ 35201 ਫਾਈਨੈਂਸ਼ੀਅਲ ਫਰਾਡ ਦੇ ਕੰਪਲੇਂਟਸ ਆਇਆ 467 ਕਰੋੜ ਦਾ ਫਰਾਡ ਰਿਪੋਰਟ ਕੀਤਾ ਗਿਆ ਇਸ ਸਮੇਂ ਦੇ ਦੌਰਾਨ ਔਰ 73 ਕਰੋੜ ਤੋਂ ਉੱਪਰ ਜਿਹੜਾ अमाउंट ਸੀਗਾ ਉਹ ਸ਼ੁਰੂ ਚ ਹੀ ਸੇਵ ਕੀਤਾ ਗਿਆ ਜਿਹੜਾ ਕਿ ਫਰਦਰ ਅੱਗੇ ਟਰਾਂਸਫਰ ਨਹੀਂ ਹੋਇਆ ਸੀਗਾ ਔਰ 22 ਕਰੋੜ ਰੁਪਏ ਜਿਹੜਾ ਹੈ ਉਹ ਰਿਕਵਰ ਕਰਕੇ ਰिफंड ਕੀਤਾ ਗਿਆ ਇਸੇ ਤਰ੍ਹਾਂ ਸਾਈਬਰ ਕ੍ਰਾਈਮ ਵੱਲੋਂ ਇੱਕ ਸਾਈਬਰ ਚੈਟਬੋਟ ਸਾਈਬਰ ਮਿੱਤਰ ਲਾਂਚ ਕੀਤਾ ਗਿਆ ਜਿਹੜਾ ਸਾਈਬਰ ਕ੍ਰਾਈਮ ਕੁਐਰੀਜ਼ ਤੇ ਰਿਪੋਰਟਿੰਗ ਆਸਤੇ ਸੀਗਾ ਇੱਕ ਸਾਈਬਰ ਕ੍ਰਾਈਮ ਪ੍ਰੀਵੈਂਸ਼ਨ ਅਗੇਂਸਟ ਊਮਨ ਐਂਡ ਚਿਲड्रन ਸਟੈਬਲਿਸ਼ ਕੀਤਾ ਗਿਆ ਜਿਹੜਾ ਚਾਈਲਡ ਜਿਹੜਾ ਵਾ ਉਹਨਾਂ ਨੂੰ ਜਿਹੜਾ ਚਾਈਲਡ ਸੈਕਸ਼ੂਅਲ ਅਬਿਊਜ਼ ਮਟੀਰੀਅਲ ਜਿਹੜਾ ਵਾ ਉਹਦੇ ਬਾਰੇ ਵਿੱਚ ਜਾਗਰੂਕ ਕਰਨ ਬਾਰੇ ਉਹਨੂੰ ਯੂਜ਼ ਕੀਤਾ ਗਿਆ ਬਹੁਤ ਸਕੂਲਾਂ ਕਾਲਜਾਂ ਦੇ ਵਿੱਚ ਅੱਗੇ ਮੈਂ ਦੱਸਾਂਗਾ ਕੈਂਪ ਵੀ ਲਗਾਏ ਗਏ ਉਹਨਾਂ ਨੂੰ ਜਾਗਰੂਕ ਕੀਤਾ ਗਿਆ ਇਸੇ ਤਰ੍ਹਾਂ ਸਾਡਾ ਜਿਹੜਾ ਸੋਸ਼ਲ ਮੀਡੀਆ ਐਨਾਲਿਸਿਸ ਸੈੱਲ ਉਹਨੇ 5201 ਯੂਆਰਐਲ ਸ੍ਰੇਣੀ ਉਹਨਾਂ ਨੂੰ ਬਲੌਕ ਕੀਤਾ ਜਿਹੜੇ ਕਿ ਪ੍ਰੋਹਿਬਿਟਿਡ ਸਾਈਟਸ ਸੀਗੇ ਜਾਂ ਜਿਨ੍ਹਾਂ ਦੇ ਉੱਤੇ ਕੋਈ ਕੰਟੈਂਟ ਜਿਹੜਾ ਸੀਗਾ ਇਲੈਗਲ ਸੀਗਾ ਨੌ ਸੋਸ਼ੀਅਲ ਪੁਲਿਸ ਅਫੀਸਰ ਨੂੰ ਸਾਈਬਰ ਕ੍ਰਾਈਮ ਨਾਲ ਡੀਲ ਕਰਨ ਵਾਸਤੇ ਟ੍ਰੇਨ ਕੀਤਾ ਗਿਆ ਫॉर ਥੀਸ ਸਪੈਸ਼ਲਾਈਜ਼ਡ ਜਿਹੜੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਆਪਣਾ ਬਣਾਏ ਆ ਇਸ ਤੋਂ ਇਲਾਵਾ ਸੜਕ ਸੁਰੱਖਿਆ ਫੋਰਸ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸਟੈਬਲਿਸ਼ ਕੀਤੀ ਸੀ 27 ਜਨਵਰੀ 2024 ਤੋਂ ਪੰਜਾਬ ਦੇ ਵਿੱਚ ਜੋ ਪਿਛਲੇ ਸਾਲ ਦੇ ਵਿੱਚ ਕਰੀ ਜਿਹੜਾ ਡਾਟਾ ਹੈ ਕਿ 16% ਰਿਡਕਸ਼ਨ ਹੋਈ ਹੈ ਇਹਨੂੰ ਰੋਡ ਐਕਸੀਡੈਂਟ ਟੈਲਿਟਿਜ਼ ਦੇ ਵਿੱਚ ਸੋ ਪਿਛਲੇ ਸਾਲ 147 ਜਾਨਾਂ ਜਿਹੜੀਆਂ ਬਚਾਈਆਂ ਗਈਆਂ ਜਿਹੜੀਆਂ ਕਿ ਘਟ ਮੌਤਾਂ ਹੋਈਆਂ बिकॉज ਆਫ ਇਫੈਕਟਿਵਨੈਸ ਆਫ ਜਿਹੜੀ ਸੜਕਸ ਰੱਖਿਆ ਫੋਰਸ 1936 ਐਕਸੀਡੈਂਟ ਦੇ ਵਿੱਚ ਜਿਹੜਾ ਸਾਡਾ ਰਿਸਪੌਂਸ ਟਾਈਮ ਸੀਗਾ ਉਹ 6 ਮਿੰਟ ਦੇ ਆਸ-ਪਾਸ ਰਿਸਪੌਂਸ ਟਾਈਮ ਸੀਗਾ ਸੜਕਸ ਰੱਖਿਆ ਫੋਰਸ ਦਾ ਔਰ ਇਹਨਾਂ ਨੇ ਔਨ ਸਪਾਟ ਪਹੁੰਚ ਕੇ 5564 ਬੰਦਿਆਂ ਨੂੰ ਤਾਂ ਔਨ ਸਪਾਟ ਫਰਸਟ ایڈ ਦਿੱਤੀ ਗਈ ਔਰ 5586 ਬੰਦਿਆਂ ਨੂੰ ਐਸਐਸਐਫ ਪੱਲੂ ਹਸਪੀਟਲ ਲਿਜਾਇਆ ਗਿਆ ਜਿਸ ਕਰਕੇ ਜਿਹੜੀ ਆਪਾਂ ਉੱਤੇ ਗੱਲ ਕਰ ਰਹੇ ਹਾਂ ਕਿ ਇੰਨੀਆਂ ਜਾਨਾਂ ਜਿਹੜੀਆਂ ਸੀਗੇ ਉਹ ਟਾਈਮਲੀ ਟ੍ਰੀਟਮੈਂਟ ਓਨ ਕਰਕੇ ਜਾਨਾਂ ਬਚੀਆਂ ਸੋ ਇਸੇ ਤਰ੍ਹਾਂ ਇਹਨਾਂ ਨੇ ਜਿਹੜਾ ਸਾਡਾ ਟ੍ਰੈਫਿਕ ਵਿਭਾਗ ਇੱਕ ਸਪੈਸ਼ਲ ਸਟਡੀ ਕੀਤੀ ਗਈ ਐਨੀਮਲ ਵੀਹਿਕਲ ਕੋਲੀਜਨ ਦੇ ਉੱਤੇ ਕਿਉਂਕਿ ਬਹੁਤ ਸਾਰੀਆਂ ਮੌਤਾਂ ਮਾਹਵੇਰੀਆਂ ਚ ਆਪਾਂ ਦੇਖੀਆਂ ਬਹੁਤ ਸਾਰੇ ਐਕਸੀਡੈਂਟ ਐਨੀਮਲ ਕੋਲੀਜਨ ਕਰਕੇ ਹੁੰਦੇ ਆ ਸੋ ਉਹਦੇ ਵਿੱਚ ਵੀ ਤਕਰੀਬਨ ਔਨ ਐਨ ਐਵਰੇਜ ਸਟਡੀ ਕੀਤਾ ਕਿ 31 ਮੌਤਾਂ ਹੁੰਦੀਆਂ ਬਿਕੋਜ਼ ਆਫ ਥਿਸ ਐਨੀਮਲ ਵੀਹਿਕਲ ਕੋਲੀਜਨ ਕਰਕੇ ਸੋ ਉਹਦੇ ਤੇ ਵੀ ਇਫੈਕਟਿਵ ਸਟੈਪਸ ਸਪots ਆਈਡੈਂਟੀਫਾਈ ਕੀਤੇ ਆ ਉਸਤੇ ਵੀ ਇਫੈਕਟਿਵ ਸਟੈਪਸ ਜਿਹੜੇ ਆ ਉਹ ਲੈ ਜਾ ਰਹੇ ਆ ਇਸ ਤੋਂ ਇਲਾਵਾ IIT ਰੂੜਕੀ ਦੇ ਨਾਲ प्लास्का यूनिवर्सिटी ਦੇ ਨਾਲ ਇੱਕ ਕਲੈਬੋਰੇਸ਼ਨ ਕੀਤੀ ਗਈ ਸਾਡੇ ਟੈਕਨੀਕਲ ਜਿਹੜਾ ਸੈਲ ਆ ਟੈਕਨੀਕਲ ਸਰਵਿਸਿਸ ਆ ਉਹਨਾਂ ਵੱਲੋਂ ਐਮਓਯੂ ਵੀ ਸਾਈਨ ਕੀਤਾ ਗਿਆ ਫਾਰ ਯੂਜ਼ ਆਫ ਏਆਈ ਇਨ ਪੁਲਿਸਿੰਗ ਐਂਡ ਫਰਦਰ ਇਨ ਐਕਸੀਡੈਂਟ ਪ੍ਰੀਵੈਂਸ਼ਨ ਪ੍ਰਿਜ਼ਨਸ ਦੇ ਬਾਰੇ ਮੈਂ ਜ਼ਰੂਰ ਦੱਸਣਾ ਚਾਹਾਂਗਾ ਕਿਉਂਕਿ ਇਹ ਡਾਟਾ ਜਿਹੜਾ ਅਸੀਂ ਸਪੈਸ਼ਲੀ ਪ੍ਰਿਜ਼ਨ ਡਿਪਾਰਟਮੈਂਟ ਨਾਲ ਡਿਸਕਸ ਕਰਕੇ ਉਹਨਾਂ ਨੇ ਸੜੇ ਨਾਲ ਸ਼ੇਅਰ ਕੀਤਾ ਕਿ ਪ੍ਰਿਜ਼ਨ ਡਿਪਾਰਟਮੈਂਟ ਨੇ ਜਿਹੜੇ ਆਪਣੇ ਪ੍ਰਿਜ਼ਨਰਸ ਆ ਉਹਨਾਂ ਦੇ ਵਿੱਚ 456 हाई रिस्क प्रिजनर्स आइडेंटिफाई ਕੀਤੇ ਪ੍ਰिजन ਡਿਪਾਰਟਮੈਂਟ ਨੇ ਉਹਦੇ ਵਿੱਚ 200 ਡਰੱਗ ਸਮੱਗਲਰਸ ਨੂੰ ਆਈਡੈਂਟੀਫਾਈ ਕੀਤਾ ਔਰ ਉਹਨਾਂ ਨੂੰ ਸੈਂਟਰਲ ਜੇਲ ਬਟਿੰਡਾ ਦੇ ਵਿੱਚ ਟ੍ਰਾਂਸਫਰ ਕੀਤਾ ਫਿਰ ਫਰਦਰ 40 ਹਾਈ ਸਕਿਉਰਿਟੀ ਜ਼ੋਨਸ ਬਣਾਏ ਗਏ ਆ 13 ਪ੍ਰिजनਸ ਦੇ ਵਿੱਚ ਜਿਦੇ ਵਿੱਚ ਸਪੈਸ਼ਲ ਫੋਕਸ ਹੈਗਾ ਪ੍ਰੀਵੈਂਟਿੰਗ ਇਲੀਗਲ ਮੋਬਾਈਲ ਐਕਸੈਸ ਇਸ ਤੋਂ ਇਲਾਵਾ ਚਾਰ ਮੰਡੇਟਰੀ ਡੇਲੀ ਸਰਚੀਜ਼ ਕੀਤੀਆਂ ਜਾਂਦੀਆਂ ਜੇਲਸ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸਡ ਸੀਸੀਟੀਵੀ ਸਰਵੇਲੈਂਸ ਸਿਸਟਮ ਲਗਾਇਆ ਜਾ ਰਿਹਾ 8 ਜ਼ਿਲ੍ਹਿਆਂ ਦੇ ਵਿੱਚ ਔਰ ਇੱਕ ਨਵੀਂ ਹਾਈ ਸਕਿਉਰਿਟੀ ਜੇਲ ਜਿਹੜੀ ਆ ਉਹ ਅੰਡਰ ਕੰਸਟਰਕਸ਼ਨ ਆ ਲੁਧਿਆਣਾ ਦੇ ਲਾਗੇ ਜਿਹੜੀ 50 ਏਕੜ ਚ ਬਣ ਰਹੀ ਆ ਜਿੱਤੇ 300 ਹਾਈ ਰਿਸਕ ਪ੍ਰਿਜ਼ਨਰਸ ਨੂੰ ਰੱਖਿਆ ਜਾਊਗਾ ਫਿਰ ਇਹਤੇ 20 ਕਮਪਜ ਜੈਮਰਸ ਲਗਾਏ ਜਾ ਰਹੇ ਆ 13 ਜਿਹੜੀਆਂ ਪ੍ਰੈਜ਼ੈਂਸ ਦੇ ਵਿੱਚ ਔਰ 6 ਜ਼ਿਲਾਂ ਦੇ ਵਿੱਚ ਜਿੱਦਾਂ ਮੈਂ ਦੱਸਿਆ AI ਬੇਸਡ ਸੀਸੀਟੀਵੀ ਕੈਮਰਾ ਜਿਹੜੇ ਆ ਉਹ ਲੱਗ ਰਹੇ ਆ ਐਕਸ-ਰੇ ਸਕੈਨਰ ਬਾਡੀ ਕੈਮਰਾਸ ਲੱਗ ਰਹੇ ਆ ਇਸ ਤੋਂ ਇਲਾਵਾ ਜੇਲ ਡਿਪਾਰਟਮੈਂਟ ਦੇ ਵਿੱਚ ਵੀ 179 ਬਾਰਡਰਸ ਦੀ ਜਿਹੜੀ ਰਿਕਰੂਟਮੈਂਟ ਆ ਉਹ ਚੱਲ ਰਹੀ ਆ ਔਰ 1220 ਪੋਸਟਾਂ ਜਿਹੜੀਆਂ ਉਹਦੀ ਜਿਹੜੀ ਆ ਉਹ ਪੋਸਟਾਂ ਨੂੰ ਰੀਸਟੋਰ ਕੀਤਾ ਜਾ ਰਿਹਾ ਜਿੰਦ ਪਾਰਸ਼ਾ ਵਿੱਚ ਸੋ ਪ੍ਰਿਜ਼ਨਸ ਦੇ ਵਿੱਚ ਵੀ ਪ੍ਰਿਜ਼ਨਸ ਨੂੰ ਹਾਈ ਟੈਕ ਕਰਨ ਵਾਸਤੇ ਜੇਲ੍ਹ ਦੇ ਵਿੱਚੋਂ ਅਪਰਾਧਿਕ ਗਤੀਵਿਧੀਆਂ ਰੋਕਣ ਵਾਸਤੇ ਵੱਡੇ ਪੱਧਰ ਤੇ ਜਿਹੜਾ ਕੰਮ ਕੀਤਾ ਜਾ ਰਿਹਾ ਸੋ ਇਸ ਸਾਲ ਦੀ ਇੱਕ ਹੋਰ ਸਾਡੀ ਅਚੀਵਮੈਂਟ ਜਿਹੜੀ ਪੂਰੇ ਭਾਰਤ ਦੇ ਵਿੱਚ ਲਾਗੂ ਕੀਤੀ ਗਈ ਪਰ ਪੰਜਾਬ ਪੁਲਿਸ ਨੇ ਬਹੁਤ ਇਫੈਕਟਿਵਲੀ ਕੀਤਾ ਜਿਹੜੇ ਤਿੰਨ ਨਵੇਂ ਕ੍ਰਿਮੀਨਲ ਲਾਜ਼ ਆ ਉਹਨਾਂ ਨੂੰ ਸਿਸਟਮ ਦੇ ਵਿੱਚ ਇੰਟੀਗ੍ਰੇਟ ਕੀਤਾ ਗਿਆ ਔਰ 71000 ਪੁਲਿਸ ਅਫੀਸ਼ਰਸ ਨੂੰ ਔਰ 228 ਪ੍ਰੋਸੀਕਿਊਟਰਸ ਨੂੰ ਟ੍ਰੇਨਿੰਗ ਦਿੱਤੀ ਗਈ ਫੋਰ ਇੰਪਲੀਮੈਂਟੇਸ਼ਨ ਆਫ ਦੀਸ ਨਿਊ ਲਾਸ ਔਰ ਇੱਕ ਈ ਸਾਖਸ਼ਾ ਜਿਹੜੀ ਐਪਲੀਕੇਸ਼ਨ ਆ ਉਹਨੂੰ ਇਫੈਕਟਿਵਲੀ ਜਿਹੜਾ ਵਾ ਉਹ ਇੰਪਲੀਮੈਂਟ ਕੀਤਾ ਗਿਆ ਇਸੇ ਤਰ੍ਹਾਂ ਸਪੈਸ਼ਲ ਰਿਕਰੂਟਮੈਂਟ ਜਿਹੜੀ ਟੈਕਨੀਕਲ ਸੈਲ ਦੇ ਵਿੱਚ ਜਿਹੜੀ ਮੈਂ ਪਹਿਲਾਂ ਦੱਸਿਆ ਸੀ ਉਹਦੇ ਵਿੱਚੋਂ ਟੈਕਨੀਕਲ ਸੈਲ ਦੇ ਵਿੱਚ 1546 ਕਨਸਟੇਬਲ ਦੀ ਰਿਕਰੂਟਮੈਂਟ ਸਿਰਫ ਸਾਡੇ ਟੈਕਨੀਕਲ ਸਰਵਿਸਿਜ਼ ਜਿਹੜਾ ਵਾ ਉਹਦੇ ਵਿੱਚ ਕੀਤੀ ਗਈ ਹੈ ਤਾਂ ਜੋ ਇਹਨਾਂ ਨੂੰ ਸੀਸੀਟੀਐਨਐਸ ਔਰ ਜਿਹੜੇ ਸਾਡੇ ਪ੍ਰੋਜੈਕਟਸ ਚੱਲ ਰਹੇ ਆ ਉਹਨਾਂ ਨੂੰ ਹੋਰ ਇਫੈਕਟਿਵ ਕੀਤਾ ਜਾ ਸਕੇ ਕਮਿਊਨਿਟੀ ਪੁਲਿਸਿੰਗ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਕੰਮ ਹੋਇਆ ਜਿਹਦੇ ਵਿੱਚ ਇੱਕ ਜਾਗਰੂਤੀ ਇਨੀਸ਼ੀਏਟਿਵ ਲਾਂਚ ਕੀਤਾ ਉਹਨਾਂ ਨੇ ਇੱਕ 387000 ਬੱਚੇ ਜਿਹੜੇ ਆ ਉਹਨਾਂ ਨੂੰ ਅਬਾਊਟ ਗੁੱਡ ਟੱਚ ਐਂਡ ਬੈਡ ਟੱਚ ਸੈਂਸਿਟਾਈਜ਼ ਕੀਤਾ 383 ਸਕੂਲਾਂ ਦੇ ਵਿੱਚ ਜਾ ਕੇ ਫਿਰ ਜਿਹੜਾ ਸਭ ਤੋਂ ਇਫੈਕਟਿਵ ਜਿਹੜਾ ਪ੍ਰੋਗਰਾਮ ਆ ਸਾਡਾ ਜਿਹੜਾ ਚੱਲ ਰਿਹਾ ਉਹ ਜੁਵਾ ਜੁਵਾ ਸਾਹਜ ਪ੍ਰੋਗਰਾਮ ਇੱਕ ਚੱਲ ਰਿਹਾ ਜਿਹਦੇ ਵਿੱਚ ਸਾਡਾ ਸਪੈਸ਼ਲ ਫੋਕਸ ਕਾਉਂਸਲਿੰਗ ਆ ਯੂਥ ਦੀ ਜਿਦਾ ਆਪਾਂ ਦੇਖਿਆ ਬਹੁਤ ਸਾਰੇ ਸਾਡੇ ਯੂਵਨਾਈਲਸ ਪਿਛਲੇ ਸਮੇਂ ਦੇ ਦੌਰਾਨ ਕ੍ਰਾਈਮ ਦੇ ਵਿੱਚ ਹੀਨਸ ਕ੍ਰਾਈਮਸ ਦੇ ਵਿੱਚ ਜਿਸ ਤਰ੍ਹਾਂ ਆਰਪੀਜੀ ਅਟੈਕ ਦੇ ਵਿੱਚ ਆਪਾਂ ਦੇਖਿਆ ਸੀ ਸਰਾਲੀ ਦੇ ਵਿੱਚ 8 ਯੂਵਨਾਈਲਸ ਜਿਹੜੇ ਸੀਗੇ ਰਿਵਾਰਡ ਸੀਗੇ ਹੋਰ ਵੀ ਕਈ ਕੇਸਿਸ ਦੇ ਵਿੱਚ ਸੋ ਇਹਨਾਂ ਨੂੰ ਡੀ ਰੈਡਿਕਲਾਈਜ਼ ਕਰਨ ਵਾਸਤੇ ਡੀ ਕ੍ਰਿਮੀਨਲਾਈਜ਼ ਕਰਨ ਵਾਸਤੇ ਸਪੈਸ਼ਲ ਕਾਉਂਸਲਿੰਗ ਜਿਹੜੇ ਸੈੱਲ ਬਣਾਏ ਗਏ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਕਿ ਸਾਡਾ ਯੁਵਾ ਸੰਗ ਪ੍ਰੋਗਰਾਮ ਦਾ ਇੱਕ ਪਾਰਟ ਆ ਔਰ ਕਮਿਊਨਿਟੀ ਅਫੇਅਰਸ ਵਿਜਨ ਜਿਹੜੇ ਸਾਡੇ ਸਪੈਸ਼ਲ ਡੀਜੀਪੀ ਕਮਿਊਨਿਟੀ ਅਫੇਅਰਸ ਡਿਵੀਜ਼ਨ ਨੇ ਉਹਨਾਂ ਦੀ ਸੁਪਰਵਾਈਜ਼ਨ ਦੇ ਚੱਲ ਰਿਹਾ ਸੋ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਜਿੱਥੇ ਕ੍ਰਾਈਮ ਦੇ ਅਗੇਂਸਟ ਕੰਮ ਕੀਤਾ ਜਾ ਰਿਹਾ ਹੈ ਉਸੇ ਤਰ੍ਹਾਂ ਹੀ ਪੰਜਾਬ ਪੁਲਿਸ ਨੂੰ ਮਾਡਰਨਾਈਜ਼ ਕਰਨ ਵਾਸਤੇ ਮੈਨ ਪਾਵਰ ਵਿਨਾਸ਼ ਕਰਨ ਵਾਸਤੇ ਔਰ ਇਕਪੀਕਮੈਂਟਸ ਨਵੇਂ ਲੈਣ ਵਾਸਤੇ ਵੀ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ ਜਾ ਰਿਹਾ ਹੈ ਇਸੇ ਤਰ੍ਹਾਂ 10000 ਜਿਹੜੀਆਂ ਡਿਸਟ੍ਰਿਕਟ ਪੁਲਿਸ ਦੀਆਂ ਪੋਸਟਾਂ ਜਿਹੜੀਆਂ ਉਹਦੇ ਵਾਸਤੇ ਗਵਰਨਮੈਂਟ ਦੇ ਕੋਲੇ ਸਾਡਾ ਪ੍ਰਪੋਜ਼ਲ ਗਿਆ ਹੋਇਆ ਹੈ ਔਰ ਆਉਂਦੇ ਕੁਝ ਦਿਨਾਂ ਦੇ ਵਿੱਚ ਜਾਂ ਕੁਝ ਟਾਈਮ ਦੇ ਵਿੱਚ ਸੰਭਾਵਨਾ ਹੈ ਕਿ 10000 ਨਵੀਆਂ ਪੋਸਟਸ ਕ੍ਰੀਏਟ ਹੋਣਗੀਆਂ ਪੰਜਾਬ ਪੁਲਿਸ ਦੇ ਵਿੱਚ ਡਿਸਟ੍ਰਿਕਟ ਲੈਵਲ ਤੇ ਜਿਹਦੇ ਨਾਲ ਪੰਜਾਬ ਪੁਲਿਸ ਦੀ ਸਟਰੈਂਥ ਜਿਹੜੀ ਹੋਰ ਬਣੇਗੀ ਸੋ ਇਹ ਸਾਰੇ ਕੰਮ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣਾ ਚਾਹਾਂਗਾ ਕਿ ਸਾਡਾ 24 ਦੇ ਵਿੱਚ ਜਿੰਨੇ ਵੀ ਸਾਡੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਿੰਨੇ ਵੀ ਸੈਂਸਿਟਿਵ ਕ੍ਰਾਈਮ ਸੀਗੇ ਸਾਰੇ 100% ਸਾਡੇ ਟ੍ਰੇਸ ਹੋ ਗਏ ਸਾਰੇ ਥੈਂਕ ਯੂ